ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਾ T V N R I ਤੇ ਮੈਂ ਅਨਵੀਰ ਕੌਰ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕੰਗਨਾ ਦੀ ਫਿਲਮ ਐਮਰਜੈਂਸੀ ਦਾ ਸਾਬਕਾ ਸੀਐਮ ਵੱਲੋਂ ਵਿਰੋਧ, ਕਿਹਾ ਸ਼੍ਰੋਮਣੀ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਰਿਲੀਜ਼ ਨਾ ਕੀਤੀ ਜਾਵੇ ਫਿਲਮ, ਪੰਜਾਬ ਦੇ ਲੋਕ ਕੰਗਨਾ ਨੂੰ ਨਾ ਲੈਣ ਜ਼ਿਆਦਾ ਸੀਰੀਅਸ। ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ ਦਾ ਕੰਗਨਾ ਨੂੰ ਲੈ ਕੇ ਬਿਆਨ, ਕਿਹਾ ਜਿਹੜਾ ਵੀ ਖਾਲਸਾ ਤੇ ਪੰਜਾਬ ਦੇ ਖਿਲਾਫ ਬੋਲੇਗਾ ਉਸ ਦਾ ਕਰਾਂਗੇ ਵਿਰੋਧ, ਕਿਸੇ ਦੇ ਵਪਾਰ ਲਈ ਪਾਰਟੀ ਨੂੰ ਨਹੀਂ ਹੋਣ ਦੇਵਾਂਗੇ ਕੁਰਬਾਨ। ਪੰਜਾਬ 'ਚ ਅੱਜ ਤੋਂ ਡਾਕਟਰਾਂ ਦੀ ਹੜਤਾਲ ਸ਼ੁਰੂ, ਨੌਂ ਸਤੰਬਰ ਤੱਕ ਜਾਰੀ ਰਹੇਗੀ ਹੜਤਾਲ, ਡਾਕਟਰਾਂ ਦਾ ਬਿਆਨ, ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਸਰਕਾਰ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਰਿਪੋਰਟ 'ਚ ਖੁਲਾਸਾ, ਡਾਈਂਗ ਇੰਡਸਟਰੀ ਕਾਰਨ ਪ੍ਰਦੂਸ਼ਿਤ ਹੋ ਰਿਹਾ ਹੈ ਬੁੱਢਾ ਨਾਲਾ। ਮੋਗਾ 'ਚ ਵਧਿਆ ਆਮ ਆਦਮੀ ਪਾਰਟੀ ਦਾ ਕੁਨਬਾ, ਪਿੰਡ ਕੋਰੇਵਾਲਾ ਖੁਰਦ 'ਚ ਕਈ ਪਰਿਵਾਰ ਆਪ 'ਚ ਹੋਏ ਸ਼ਾਮਿਲ, ਵਿਧਾਇਕਾ ਅਮਨਦੀਪ ਕੌਰ ਨੇ ਸਾਰਿਆਂ ਦਾ ਕੀਤਾ ਸਵਾਗਤ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਕੰਗਨਾ ਰਣੌਤ ਆਪਣੀ ਬਿਆਨਬਾਜ਼ੀ ਤੇ ਫਿਲਮ ਕਾਰਨ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਉਸ ਦੇ ਫਿਲਮ ਦਾ ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ। ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਤੇ ਸਿੱਖਾਂ ਦੇ ਅਕਸ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉੱਥੇ ਪੰਜਾਬ ਦੇ ਐਮਪੀ ਚਰਨਜੀਤ ਸਿੰਘ ਚੰਨੀ ਨੇ ਵੀ ਕੰਗਨਾ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਕੰਗਨਾ ਰਣੌਤ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਹੈ। ਨਾਲ ਹੀ ਚੰਨੀ ਨੇ ਕੰਗਨਾ ਨੂੰ ਸਾਬਕਾ ਸੰਸਦ ਮੈਂਬਰ ਤੇ ਖਾਲਿਸਤਾਨ ਸਮਰਥਕ ਸਿਮਰਨਜੀਤ ਸਿੰਘ ਮਾਨ ਵਾਂਗ ਗੁੱਸੇ ਨਾ ਹੋਣ ਦੀ ਸਲਾਹ ਵੀ ਦਿੱਤੀ ਹੈ। ਕਾਂਗਰਸੀ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਨਾ ਤਾਂ ਫਿਲਮ ਚੱਲੇਗੀ ਅਤੇ ਨਾ ਹੀ ਚੱਲਣ ਦਿੱਤੀ ਜਾਵੇਗੀ। ਇਸ ਨਾਲ ਉਹਨਾਂ ਨੇ ਕਿਹਾ ਕਿ ਕੰਗਨਾ ਨੂੰ ਵੀ ਸੀਰੀਅਸ ਨਹੀਂ ਲੈਣਾ ਚਾਹੀਦਾ। ਸਿਮਰਨਜੀਤ ਸਿੰਘ ਮਾਨ ਤੇ ਵੀ ਵਿਅੰਗ ਕਰਦਿਆਂ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਉਹਨਾਂ ਵਾਂਗ ਗੁੱਸਾ ਨਹੀਂ ਕਰਨਾ ਚਾਹੀਦਾ। ਚੰਨੀ ਕੰਗਨਾ ਬਾਰੇ ਬੋਲਦਿਆਂ ਕਿਹਾ ਕਿ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਰਮਿਸ਼ਨ ਤੋਂ ਬਿਨਾਂ ਨਾ ਤਾਂ ਚੱਲ ਸਕਦੀ ਹੈ ਅਤੇ ਨਾ ਹੀ ਚੱਲੇਗੀ। ਉਹਨਾਂ ਨੇ ਕਿਹਾ ਹੈ ਕਿ ਫਿਲਮ ਵਿੱਚ ਸਿੱਖ ਇਤਿਹਾਸ ਨੂੰ ਦਰਸਾਉਣ ਲਈ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਪ੍ਰਵਾਨਗੀ ਲੈਣੀ ਪਵੇਗੀ, ਕਿਉਂਕਿ ਇਹ ਸਿੱਖ ਕੌਮ ਅੰਦਰ ਸਭ ਤੋਂ ਉੱਚੀ ਅਥਾਰਟੀ ਹੈ। ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਫਿਲਮਾਂ 'ਚ ਸਿੱਖ ਇਤਿਹਾਸ ਦੇ ਕਿਸੇ ਵੀ ਚਿਤਰਣ ਦੀ ਸਮੀਖਿਆ ਕਰਕੇ ਪ੍ਰਵਾਨਗੀ ਦੇਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਕੰਗਨਾ ਨੇ ਆਪਣੀ ਫਿਲਮ ਚਲਾਉਣੀ ਹੈ ਤਾਂ ਪਹਿਲਾਂ ਇਹ ਫਿਲਮ ਸ਼੍ਰੋਮਣੀ ਕਮੇਟੀ ਨੂੰ ਦਿਖਾਈ ਜਾਵੇ ਤੇ ਸਿੱਖ ਇਤਿਹਾਸ ਦੇ ਕਿਰਦਾਰ ਨੂੰ ਸਹੀ ਢੰਗ ਨਾਲ ਦਿਖਾਇਆ ਜਾਵੇ। ਉਹਨਾਂ ਇਹ ਵੀ ਕਿਹਾ ਕਿ ਕੰਗਨਾ ਨੂੰ ਵਧੇਰੇ ਗੰਭੀਰਤਾ ਨਾਲ ਲੈਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਨੇ ਕਿਹਾ ਕਿ ਉਸ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਨਹੀਂ ਹੈ, ਉਸ ਦੇ ਮੁੱਦਿਆਂ ਜ਼ਿਆਦਾ ਉਛਾਲਿਆ ਨਹੀਂ ਜਾਣਾ ਚਾਹੀਦਾ। ਚੰਨੀ ਨੇ ਕਿਹਾ ਕਿ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਨਜ਼ੂਰੀ ਤੋਂ ਬਿਨਾਂ ਰਿਲੀਜ਼ ਨਹੀਂ ਕੀਤੀ ਜਾਣੀ ਚਾਹੀਦੀ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਸਿੱਖ ਭਾਈਚਾਰੇ ਦੀ ਨੁਮਾਇੰਦਾ ਸੰਸਥਾ ਹੈ ਅਤੇ ਫਿਲਮ ਵਿੱਚ ਸਿੱਖ ਇਤਿਹਾਸ ਦੀ ਕੀਤੀ ਗਈ ਪੇਸ਼ਕਾਰੀ ਨੂੰ ਲਾਜ਼ਮੀ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਘੋਖ ਕੇ ਮਨਜ਼ੂਰੀ ਦਿੱਤੇ ਜਾਣ ਤੋਂ ਬਾਅਦ ਹੀ ਫਿਲਮ ਨੂੰ ਰਿਲੀਜ਼ ਕੀਤਾ ਜਾਣਾ ਚਾਹੀਦਾ ਹੈ। ਚੰਨੀ ਨੇ ਕਿਹਾ ਕਿ ਕੰਗਨਾ ਦੀ ਫਿਲਮ ਵਿੱਚ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਨਹੀਂ ਦਿਖਾਇਆ ਗਿਆ। ਇਸ ਮਾਮਲੇ ਵਿੱਚ ਐਸਜੀਪੀਸੀ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਤੇ ਉਸ ਦੀ ਮਨਜ਼ੂਰੀ ਹੀ ਤੋਂ ਬਾਅਦ ਹੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ।
ਚੰਨੀ ਨੇ ਕਿਹਾ ਕਿ ਪੰਜਾਬ, ਹਰਿਆਣਾ ਤੇ ਹਿਮਾਚਲ ਪੁਰਾਣੇ ਪੰਜਾਬ ਦਾ ਹਿੱਸਾ ਨੇ, ਸਾਰਿਆਂ ਦਾ ਆਪਸ ਵਿੱਚ ਭਾਈਚਾਰਾ ਹੈ। ਸਾਡਾ ਆਪਸੀ ਰਿਸ਼ਤਾ ਕਦੇ ਟੁੱਟਿਆ ਨਹੀਂ ਤੇ ਨਾ ਹੀ ਟੁੱਟਣ ਦਿੱਤਾ ਜਾਵੇਗਾ। ਇਸ ਨੂੰ ਇਸੇ ਤਰੀਕੇ ਜਾਰੀ ਰੱਖਣ ਦੀ ਲੋੜ ਹੈ। ਜੇਕਰ ਕੋਈ ਤਾਕਤ ਇਸ ਨੂੰ ਤੋੜਨ ਦੀ ਕੋਸ਼ਿਸ਼ ਕਰਦੀ ਤਾਂ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦਾ ਇਤਿਹਾਸ ਹੈ ਕਿ ਹਿੰਦੂ, ਮੁਸਲਿਮ ਤੇ ਸਿੱਖ ਆਪਸ ਦੇ ਵਿੱਚ ਪਿਆਰ ਨਾਲ ਰਹਿੰਦੇ ਨੇ। ਅੱਜ ਤੱਕ ਇੱਥੇ ਦੰਗੇ ਦੀ ਕੋਈ ਘਟਨਾ ਨਹੀਂ ਵਾਪਰੀ। ਕੰਗਨਾ ਰਣੌਤ ਨੂੰ ਵਧੇਰੇ ਗੰਭੀਰ ਲੈਣ ਦੀ ਲੋੜ ਨਹੀਂ ਹੈ। ਪੰਜਾਬ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਨੇ ਕੰਗਨਾ ਰਣੌਤ ਨੂੰ ਲੈ ਕੇ ਇੱਕ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕੰਗਨਾ ਰਣੌਤ ਦੇ ਵੱਲੋਂ ਜਿਸ ਤਰੀਕੇ ਦੀਆਂ ਟਿੱਪਣੀਆਂ ਕਿਸਾਨਾਂ ਉੱਪਰ ਕੀਤੀਆਂ ਗਈਆਂ ਨੇ, ਉਸ ਨਾਲ ਪਾਰਟੀ ਦਾ ਕੋਈ ਵੀ ਸਬੰਧ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਨਿੱਜੀ ਮਫਾਦ ਦੇ ਲਈ ਅਸੀਂ ਕਿਸੇ ਨੂੰ ਵੀ ਪਾਰਟੀ ਦਾ ਇਸਤੇਮਾਲ ਨਹੀਂ ਕਰਨ ਦੇਵਾਂਗੇ। ਜੇਕਰ ਕੋਈ ਵਪਾਰ ਦੇ ਮਕਸਦ ਨਾਲ ਪਾਰਟੀ ਪਲੇਟਫਾਰਮ ਜ਼ਰੀਏ ਅਜਿਹੀ ਬਿਆਨਬਾਜ਼ੀ ਕਰ ਰਿਹਾ ਹੈ ਤਾਂ ਅਸੀਂ ਉਸ ਦਾ ਸਾਥ ਬਿਲਕੁਲ ਨਹੀਂ ਦੇਵਾਂਗੇ। ਦੱਸ ਦਈਏ ਕਿ ਹਰਜੀਤ ਗਰੇਵਾਲ ਦੇ ਵੱਲੋਂ ਆਖਿਆ ਗਿਆ ਹੈ ਕਿ ਜਿਹੜਾ ਵੀ ਪੰਜਾਬ ਤੇ ਖਾਲਸਾ ਦੇ ਵਿਰੁੱਧ ਆਵਾਜ਼ ਚੁੱਕੇਗਾ, ਅਸੀਂ ਉਸ ਦੇ ਖਿਲਾਫ ਜ਼ਰੂਰ ਖੜੇ ਹੋਵਾਂਗੇ। ਗਰੇਵਾਲ ਨੇ ਕਿਹਾ ਹੈ ਕਿ ਕਿਸੇ ਦੇ ਵਪਾਰ ਲਈ ਪਾਰਟੀ ਨੂੰ ਕੁਰਬਾਨ ਨਹੀਂ ਹੋਣ ਦਿੱਤਾ ਜਾਵੇਗਾ। ਹਰਜੀਤ ਗਰੇਵਾਲ ਦਾ ਕਹਿਣਾ ਹੈ ਕਿ ਸਾਂਸਦ ਬਣਨ ਨਾਲ ਕੋਈ ਆਗੂ ਨਹੀਂ ਬਣ ਜਾਂਦਾ, ਹਰ ਸੰਸਦ ਮੈਂਬਰ ਜਾਂ ਵਿਧਾਇਕ ਲੀਡਰ ਨਹੀਂ ਬਣਦਾ। ਪਾਰਟੀ ਦੀ ਵਿਚਾਰਧਾਰਾ ਨਾਲ ਇੱਕ ਦਿਨ ਦੇ ਵਿੱਚ ਜੁੜਿਆ ਨਹੀਂ ਜਾਂਦਾ, ਇਸ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ। ਔਰ ਕੰਗਨਾ ਰਣੌਤ ਦੇ ਬਿਆਨ ਦਾ ਅਸੀਂ ਪਹਿਲੇ ਦਿਨ ਤੋਂ ਵਿਰੋਧ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਕਿਸੇ ਦੇ ਵਪਾਰ ਲਈ ਪਾਰਟੀ ਨੂੰ ਕੁਰਬਾਨ ਨਹੀਂ ਹੋਣ ਦਿੱਤਾ ਜਾਵੇਗਾ। ਫਿਲਮ ਬਣਾਉਣੀ ਅਦਾਕਾਰਾ ਦੇ ਹੱਥ ਹੈ, ਜਦੋਂ ਕਿ ਫਿਲਮ ਪਾਸ ਕਰਨੀ ਜਾਂ ਨਹੀਂ ਕਰਨੀ ਸੈਂਸਰ ਬੋਰਡ ਦੇ ਹੱਥ ਵਿੱਚ ਹੈ। ਇਸ ਨਾਲ ਪਾਰਟੀ ਦਾ ਕੋਈ ਵੀ ਸੰਬੰਧ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਵਿਅਕਤੀ ਖਾਲਸਾ ਤੇ ਪੰਜਾਬ ਦੇ ਖਿਲਾਫ ਬੋਲੇਗਾ, ਭਾਜਪਾ ਉਸ ਵਿਰੁੱਧ ਵਿਰੋਧ ਜਾਰੀ ਰੱਖੇਗੀ। ਗਰੇਵਾਲ ਨੇ ਕਿਹਾ ਕਿ ਭਾਜਪਾ ਹਾਈਕਮਾਂਡ ਨੇ ਕੰਗਨਾ ਨੂੰ ਫਟਕਾਰ ਵੀ ਲਗਾਈ ਹੈ ਤੇ ਅਜਿਹੀ ਬਿਆਨਬਾਜ਼ੀ ਕਰਨ ਤੋਂ ਗੁਰੇਜ਼ ਕਰਨ ਦੀ ਗੱਲ ਆਖੀ ਹੈ।
ਗੱਲ ਤਾਂ ਐਮਪੀ ਬਣਨ ਨਾਲ ਕੋਈ ਲੀਡਰ ਨਹੀਂ ਬਣ ਜਾਂਦਾ। ਹਰ ਐਮਪੀ ਲੀਡਰ ਨਹੀਂ ਹੋਇਆ ਕਰਦਾ, ਹਰ ਐਮਐਲਏ ਲੀਡਰ ਨਹੀਂ ਹੋਇਆ ਕਰਦਾ। ਵਿਚਾਰਧਾਰਾ ਨਾਲ ਵੀ ਜੁੜਨਾ ਇੱਕ ਦਿਨ 'ਚ ਨਹੀਂ ਜੁੜਿਆ ਜਾਂਦਾ। ਮੈਂ ਤਾਂ ਬੀਜੇਪੀ 'ਚ ਪਿਛਲੇ ਪੈਂਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ ਨੂੰ। ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ। ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ ਬੀਜੇਪੀ ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ, ਠੀਕ ਹੈ। ਤੇ ਬੀਜੇਪੀ ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾਂ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜ੍ਹੇ? ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਿੰਦਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ, ਜਦੋਂ ਅੰਦੋਲਨ ਖਤਮ ਹੋਇਆ, ਉਹ ਉਸ ਤੋਂ ਕੋਈ ਛੇ ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੇ ਸੀ। ਔਰ ਈਵਨ ਕਿਸਾਨਾਂ ਦਾ ਜੇ ਦੋ ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ, ਉਹ ਵੀ ਖਤਮ ਹੋ ਰਿਹਾ ਸੀ। ਉਹ ਕਰਵਾਇਆ ਨਹੀਂ ਇਹਨਾਂ ਨੇ। ਇਹ ਕਿਸਾਨ ਹਿੱਤਾਂ ਲਈ ਥੋੜ੍ਹਾ ਸੀ।
ਤਾਂ ਆਹ ਜਿਹੜੇ ਕਾਨੂੰਨ ਸੀ ਖੇਤੀ ਕਾਨੂੰਨ, ਮੈਂ ਹੁਣ ਵੀ ਕਹਿਣਾ ਉਹ ਕਾਨੂੰਨ ਬਹੁਤ ਅੱਛੇ ਸੀ, ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੁਹਿੰਮ ਚਲਾਉਣੀ ਸੀ। ਪ੍ਰਧਾਨ ਮੰਤਰੀ ਜੀ ਨੇ ਹੱਥ ਜੋੜ ਕੇ ਵਾਪਸ ਲੈ ਲਏ ਕਿ ਠੀਕ ਆ ਵੀ ਇਹ ਸਾਡੀ ਕਮ- ਕਮੀ ਆ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਸਮਝਾ ਨਹੀਂ ਪਾਏ। ਪਰ ਹੁਣ ਕਿਸੇ ਦਿਨ ਇਹ ਆਊਗਾ ਕਿ ਇਹਨਾਂ ਨੇ ਸਾਨੂੰ ਕਹਿਣਾ ਕਿ ਲਾਗੂ ਕਰੋ। ਐਂ ਤਾਂ ਕੰਗਨਾ ਵੀ ਮੇਰੀ ਪਾਰਟੀ 'ਚ ਆ, ਹੈਂ। ਮੈਂ ਕੋਈ ਜਿਹੜਾ ਗਲਤ ਗੱਲ ਕਰੂਗਾ ਉਹਦੇ ਨਾਲ ਸਹਿਮਤ ਨਹੀਂ ਹੈਗਾ, ਮੈਂ ਹੁਣ ਕਹਿ ਕੇ ਤਾਂ ਹਟਿਆ, ਠੀਕ ਹੈ ਨਾ ਗੱਲ। ਆ ਬਿੱਟੂ ਵੀ ਗਾਲਾਂ ਕੱਢਦਾ ਸੀ, ਮੈਂ ਥੋੜ੍ਹਾ ਸਹਿਮਤ ਹਾਂ ਕਿਸੇ ਨਾਲ, ਠੀਕ ਹੈ।
ਹਰਿਆਣੇ ਵਿੱਚ ਪੰਜ ਸਤੰਬਰ ਨੂੰ VOTING ਹੋਣੀ ਹੈ। ਇਸ ਤੋਂ ਪਹਿਲਾਂ ਇਹ ਤਮਾਮ ਸਿਆਸੀ ਪਾਰਟੀਆਂ ਲਗਾਤਾਰ ਲੋਕਾਂ ਨਾਲ ਲੁਭਾਵਣੇ ਵਾਅਦੇ ਕਰ ਰਹੀਆਂ ਨੇ। ਇਸ ਦਰਮਿਆਨ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ ਤੇ ਬੀਤੇ ਕੱਲ ਪਾਣੀਪਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਰੈਲੀ ਦੌਰਾਨ ਸੰਬੋਧਨ ਕਰਦਿਆਂ ਕਿਹਾ ਕਿ ਹਰਿਆਣਾ ਦੇ ਇੱਕ ਪਾਸੇ ਪੰਜਾਬ ਹੈ ਤੇ ਦੂਸਰੇ ਪਾਸੇ ਦਿੱਲੀ, ਦੋਵਾਂ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਕਰਕੇ ਹਰਿਆਣਾ ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਹਰਿਆਣਾ ਦੇ ਵਿੱਚ ਵੀ ਬਣਾਉਣ। ਸੀਐਮ ਨੇ ਕਿਹਾ ਕਿ ਦੋਵਾਂ ਥਾਵਾਂ ਤੇ ਬਿਜਲੀ ਮੁਫਤ ਹੈ, ਹਸਪਤਾਲ ਖੁੱਲ ਰਹੇ ਨੇ, ਪਰ ਹਰਿਆਣਾ ਵਿੱਚ ਕਿਉਂ ਨਹੀਂ ਬਣਾਏ ਜਾ ਰਹੇ? ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਬਣੇਗੀ ਤਾਂ ਅਸੀਂ ਸਿਹਤ ਸੁਵਿਧਾਵਾਂ ਤੇ ਜ਼ਰੂਰ ਕੰਮ ਕਰਾਂਗੇ। ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਲੋਕਾਂ ਨੇ ਕਾਂਗਰਸ ਨੂੰ ਕਈ ਵਾਰ ਚਾਂਸ ਦਿੱਤਾ ਤੇ ਭਾਜਪਾ ਨੂੰ ਵੀ ਕਈ ਵਾਰ ਮੌਕਾ ਦਿੱਤਾ, ਪਰ ਫਿਰ ਵੀ ਸੂਬੇ ਦੇ ਵਿੱਚ ਵਿਕਾਸ ਨਹੀਂ ਹੋਇਆ। ਜਦੋਂ ਦਿੱਲੀ ਤੇ ਪੰਜਾਬ ਵਿੱਚ ਇਸ ਤਰ੍ਹਾਂ ਦੀ ਲੁੱਟ ਖਸੁੱਟ ਜਾਰੀ ਰਹੀ ਤਾਂ ਲੋਕਾਂ ਨੇ ਨਵਾਂ ਰਾਹ ਲੱਭਿਆ। ਇਸ ਕਰਕੇ ਹਰਿਆਣਾ ਵਾਸੀ ਵੀ ਇੱਕ ਨਵਾਂ ਰਾਹ ਲੱਭਣ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਨਵੇਂ ਇੰਜਣ ਦੀ ਸਰਕਾਰ ਚੱਲ ਰਹੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਜਿੱਤੀਆਂ ਤੇ ਹੁਣ ਲਗਾਤਾਰ ਵਿਕਾਸ ਦੇ ਰਾਹ ਤੇ ਪੰਜਾਬ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਵਧੀਆ ਸਕੂਲ ਬਣ ਰਹੇ ਨੇ, ਚੰਗੇ ਹਸਪੀਟਲਸ ਜਿਹੜੇ ਨੇ ਉਹ ਬਣ ਰਹੇ ਨੇ ਔਰ ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਵਿਕਾਸ ਦੇ ਕੰਮਾਂ ਤੇ ਫੋਕਸ ਕਰ ਰਹੇ ਹਾਂ ਤੇ ਹਰਿਆਣਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਅਜਿਹਾ ਹੀ ਕਰੇਗੀ।
पंजाब में और दिल्ली में घरों की बिजली तो फ्री है, छह सौ यूनिट है, क्योंकि मेरा दो महीने का साइकिल है, दो महीने बाद बिल आता है, तो तीन सौ यूनिट पर मंथ छह सौ हो गया, पर बिल हो गया। लेकिन उसमें कोई ये नहीं है हरा कार्ड है नीला कार्ड है, ना नो, किसी का भी। आपके घर पे अगर दो एसी लगे हुए हैं, लेकिन आपने इस तरीके से चलाए कि आपका दो महीने का मीटर का जो रीडिंग है वो छह सौ यूनिट से कम है, आपको भी जीरो आएगा। फिर नब्बे परसेंट पंजाब को जीरो बिल आता है, नब्बे परसेंट पंजाब। और कब से आता है? मार्च सोलह और दो हज़ार बाईस में ओथ ली थी, एक जुलाई से आज तक बिल नहीं आते जी हमारे पंजाब में। तो हरियाणा में क्यों नहीं हो सकता ये काम?
बिजली अपनी है जी, बिजली हम बनाते हैं। इतनी सस्ती बिजली हो गई है, सोलर मार्केट में दो रुपए चौवन पैसे पे मिल रही है सोलर। हमने एग्रीमेंट किया ग्यारह सौ मेगावाट का सोलर के साथ, दो रुपए छिहत्तर पैसे कहते थे, दो रुपए सत्तर पे आ गए। मैंने कहा मेरी मीटिंग करा दो, दो छप्पन पे आ गए। मैंने कहा दो चौवन पे कर लो। कहते दो पैसे से क्या फर्क पड़ेगा? मैंने कहा पहले साइन करो। जब साइन करे, मैंने कहा इन दो पैसे से साढ़े चार सौ करोड़ रुपया पर ईयर का फर्क पड़ेगा। दो रुपए चौवन पैसे ले रहे हैं हम सोलर। अभी हमने क्या किया, हमारे पास पांच थर्मल प्लांट है पंजाब में, दो सरकार के थे, तीन प्राइवेट थे। हमने अपनी अक्टूबर दो हज़ार पंद्रह से बंद पड़ी थी, अक्टूबर दो हज़ार बाईस में झारखंड में हमारी कोल माइन है पचवाड़ा में, तीस लाख मीट्रिक टन कोयला एक साल में निकालते हैं। लेकिन सेंटर का एक रूल है कि वो कोयला सिर्फ तुम सरकारी थर्मल प्लांट में ही यूज कर सकते हो, प्राइवेट को नहीं दे सकते। अब प्राइवेट के साथ महंगे महंगे P P A, power purchase agreement कर गए पुरानी सरकारों वाले। तो हमने कहा यार कम बड़ा पंगा हो गया यार, कोयला हमारे पास इतना है लेकिन हमारे पास कोयला बरतने के लिए अपने थर्मल प्लांट। हमें पता चला जीवी के कंपनी का गोविंदवाल साहब वाला थर्मल प्लांट पांच सौ चालीस मेगावाट का बिक रहा है, दिवालिया हो रहा है। हमने बिड किया, भाई साहब सरकार के साथ कौन बिड करेगा? जब हमने कहा कोयला हमारा है, हम कोयला इस्तेमाल करेंगे, ये कोयला कहां से लाएंगे, कौन बिड करेगा? प्राइवेट कोई आया ही नहीं। तो हमने पांच सौ चालीस मेगावाट का थर्मल प्लांट खरीदा। भारत में पहली बार हुआ है कि सरकार ने किसी पब्लिक सेक्टर को खरीदा है, प्राइवेट सेक्टर को नहीं। तो सरकारें बेचती हैं अपने दोस्तों को घाटा दिखा के, चलो पोर्ट बेच दो, एयरपोर्ट बेच दो, एल आई सी बेच दो, जो मर्जी आता है बेच दो, बेच दो, बेच दो। पांच सौ चालीस मेगावाट का खरीदा, कोयला हमारा है, अब हमारे पास तीन हो गए, कोयला हमारा है। साढ़े पांच रुपए अभी हम दे रहे हैं इंडस्ट्री को, लेकिन उसका अभी आ गया हमारे पास, टेक ओवर कर लिया। मैं उस थर्मल प्लांट को, इंडस्ट्री को और सस्ती बिजली देने में इस्तेमाल करूंगा। कोयला हमारा है। आप दस रुपए कह रहे हो, मैं हैरान हूं आप पे, दस रुपए में आप कैसे चला रहे हो? मैं साढ़े पांच से भी कम करने के बारे में सोचूंगा। अभी आने वाले दिनों में विधानसभा सेशन आ रहा है हमारा, दस रुपए आप दे रहे हो और घर का बिजली का बिल दे रहे हो, तो ये आपके इधर भाई साहब दिल्ली है, इधर पंजाब है, थोड़ा उनसे पूछ लीजिए। दोनों तरफ पंजाब का आम आदमी पार्टी की सरकार है। इधर वालों से दोस्ती है तो इधर वालों से पूछ लो, इधर वालों से दोस्ती है तो इधर वालों से पूछ लो। ये तो नहीं झूठ बोल रहा मैं।
ਪੰਜਾਬ ਦੇ ਵਿੱਚ ਅੱਜ ਤੋਂ ਡਾਕਟਰਾਂ ਦੀ ਹੜਤਾਲ ਸ਼ੁਰੂ ਹੋ ਗਈ ਹੈ। ਇਹ ਹੜਤਾਲ ਨੌਂ ਸਤੰਬਰ ਤੱਕ ਜਾਰੀ ਰਹੇਗੀ। ਡਾਕਟਰਾਂ ਦਾ ਕਹਿਣਾ ਕਿ ਅਸੀਂ ਪ੍ਰਸ਼ਾਸਨ ਤੋਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਹੱਕੀ ਮੰਗਾਂ ਦਾ ਜ਼ਿਕਰ ਕਰ ਰਹੇ ਹਾਂ, ਪਰ ਪ੍ਰਸ਼ਾਸਨ ਸਾਡੀ ਗੱਲ ਨੂੰ ਅਣਗੌਲਿਆ ਕਰ ਰਿਹਾ ਹੈ, ਜਿਸ ਕਾਰਨ ਮਜਬੂਰਨ ਸਾਨੂੰ ਇਹ ਹੜਤਾਲ ਕਰਨੀ ਪੈ ਰਹੀ ਹੈ। ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਨੇ ਮੰਗਾਂ ਨੂੰ ਲੈ ਕੇ ਨੌਂ ਸਤੰਬਰ ਤੱਕ ਸੇਵਾਵਾਂ ਮੁਅੱਤਲ ਕਰਨ ਦਾ ਐਲਾਨ ਕੀਤਾ ਹੈ। ਦੋ ਸਤੰਬਰ ਤੋਂ ਰਿਪੋਰਟਿੰਗ ਬੰਦ ਕਰਨ ਦਾ ਫੈਸਲਾ ਐਸੋਸੀਏਸ਼ਨ ਨੇ ਕੀਤਾ ਹੈ। ਇਸ ਤਹਿਤ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ, ਪਰ ਬੈਂਚਮਾਰਕ ਰਿਪੋਰਟਿੰਗ, ਮੀਟਿੰਗਾਂ ਤੇ ਸਿਖਲਾਈ ਵਿੱਚ ਹਿੱਸਾ ਨਾ ਲੈਣ ਦਾ ਫੈਸਲਾ ਕੀਤਾ ਗਿਆ ਹੈ। Punjab civil medical service association ਨੇ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਡਾਇਰੈਕਟਰ ਨੂੰ ਪੱਤਰ ਵੀ ਭੇਜਿਆ ਹੈ। Punjab civil medical service association ਦੇ ਅਧਿਕਾਰੀਆਂ ਨੇ ਲਿਖਿਆ ਹੈ ਕਿ ਸਿਹਤ ਸਹੂਲਤਾਵਾਂ ਨੂੰ ਮਜ਼ਬੂਤ ਕਰਨ ਲਈ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ, ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਸੀਪੀਸੀ ਦੇ ਛੇਵੇਂ ਬਕਾਏ ਜਾਰੀ ਨਹੀਂ ਕੀਤੇ ਜਾ ਰਹੇ। ਰੈਗੂਲਰ ਪੀਸੀਐਮਐਸ ਮੈਡੀਕਲ ਅਫਸਰ ਦੀ ਭਰਤੀ ਲਈ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ। ਇਸ ਵੇਲੇ ਚਾਰ ਸੌ ਐਮਓਜ਼ ਨੂੰ ਭਰਤੀ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ, ਪਰ ਇਸ ਸਾਲ ਦੇ ਅੰਤ ਤੱਕ ਪਚੱਤਰ ਫੀਸਦੀ ਖਾਲੀ ਅਸਾਮੀਆਂ ਨੂੰ ਭਰਨ ਦੀ ਪ੍ਰਕਿਰਿਆ ਪੂਰੀ ਕੀਤੀ ਜਾਵੇ। ਸਟਾਫ ਨੂੰ ਚੌਵੀ ਘੰਟੇ ਸੁਰੱਖਿਆ ਦਿੱਤੀ ਜਾਵੇ। ਜੇ ਪ੍ਰਸ਼ਾਸਨ ਸਾਡੀਆਂ ਗੱਲਾਂ ਨਹੀਂ ਮੰਨੇਗਾ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਤਿੱਖਾ ਸੰਘਰਸ਼ ਵਿੱਢ ਸਕਦੇ ਹਾਂ। ਇਸ ਕਰਕੇ ਪ੍ਰਸ਼ਾਸਨ ਸਾਡੀਆਂ ਮੰਗਾਂ ਵੱਲ ਗੌਰ ਕਰੇ। ਫਿਲਹਾਲ ਅਸੀਂ ਨੌਂ ਸਤੰਬਰ ਤੱਕ ਹੀ ਹੜਤਾਲ ਕੀਤੀ ਹੈ, ਪਰ ਜੇ ਸਾਡੀਆਂ ਮੰਗਾਂ ਵੱਲ ਗੌਰ ਨਾ ਕੀਤਾ ਗਿਆ ਤਾਂ ਅਸੀਂ ਇਸ ਹੜਤਾਲ ਨੂੰ ਵਧਾ ਵੀ ਸਕਦੇ ਹਾਂ। ਬੁੱਢਾ ਨਾਲਾ ਦਿਨੋਂ ਦਿਨ ਦੂਸ਼ਿਤ ਹੋ ਰਿਹਾ ਹੈ, ਇਸ ਦੇ ਵਿੱਚ ਕੋਈ ਵੀ ਦੋ ਰਾਵਾਂ ਨਹੀਂ ਨੇ। ਇਸ ਨੂੰ ਲੈ ਕੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਕਈ ਪ੍ਰੋਜੈਕਟ ਸ਼ੁਰੂ ਕੀਤੇ ਗਏ ਤਾਂ ਜੋ ਇਸ ਦੀ ਸਾਫ਼ ਸਫਾਈ ਹੋ ਸਕੇ, ਪਰ ਇਹ ਸੰਭਵ ਨਹੀਂ ਹੋ ਸਕਿਆ। ਹੁਣ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਬੁੱਢਾ ਨਾਲਾ ਡਾਈਂਗ ਇੰਡਸਟਰੀ ਕਰਕੇ ਦੂਸ਼ਿਤ ਹੋ ਰਿਹਾ ਹੈ। ਬੀਤੇ ਦਿਨ ਡਾਈਂਗ ਇੰਡਸਟਰੀ ਨੂੰ ਬੰਦ ਕਰਨ ਦੇ ਲਈ ਫੈਸਲੇ ਤੋਂ ਬਾਅਦ ਜੋ ਪਾਣੀ ਦੇ ਸੈਂਪਲ ਲਏ ਗਏ ਸਨ, ਉਸ ਦੀ ਰਿਪੋਰਟ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਾਰੀ ਕਰ ਦਿੱਤੀ ਹੈ। ਇਸ ਰਿਪੋਰਟ ਤੋਂ ਸਾਫ਼ ਪਤਾ ਲੱਗਦਾ ਹੈ ਕਿ ਚਾਰ ਦਿਨਾਂ 'ਚ ਨਾ ਤਾਂ ਕੋਈ ਡਾਈਂਗ ਇੰਡਸਟਰੀ ਦਾ ਕਲਰ ਯੁਕਤ ਪਾਣੀ ਇੱਥੇ ਆਇਆ ਅਤੇ ਨਾ ਹੀ ਕੋਈ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ ਪਾਣੀ ਇਸ ਪਾਸੇ ਆਇਆ, ਜਿਸ ਕਾਰਨ ਰਿਪੋਰਟ ਤੋਂ ਇਹ ਸਾਬਿਤ ਹੁੰਦਾ ਹੈ ਕਿ ਡਾਈਂਗ ਇੰਡਸਟਰੀ ਹੀ ਬੁੱਢੇ ਨਾਲੇ ਨੂੰ ਪ੍ਰਦੂਸ਼ਿਤ ਕਰ ਰਹੀ ਹੈ, ਕਿਉਂਕਿ ਇਲੈਕਟ੍ਰੋਪਲੇਟਿੰਗ ਇੰਡਸਟਰੀ ਦੇ ਹੈਵੀ ਮੈਟਲ ਦਾ ਕਿਤੇ ਵੀ ਜ਼ਿਕਰ ਨਹੀਂ ਆਇਆ। ਪੀਪੀਸੀਬੀ ਵੱਲੋਂ ਲਏ ਗਏ ਸੈਂਪਲਾਂ ਤੋਂ ਇਹ ਸਾਬਿਤ ਹੋ ਗਿਆ ਹੈ ਕਿ ਇਲੈਕਟ੍ਰੋਪਲੇਟਿੰਗ ਇੰਡਸਟਰੀ ਆਪਣਾ ਪਾਣੀ ਪੂਰੀ ਤਰ੍ਹਾਂ ਟਰੀਟ ਕਰ ਰਹੀ ਹੈ ਅਤੇ ਬੁੱਢੇ ਨਾਲੇ ਨੂੰ ਪ੍ਰਦੂਸ਼ਿਤ ਕਰਨ 'ਚ ਡਾਈਂਗ ਇੰਡਸਟਰੀ ਦਾ ਹੀ ਪਾਣੀ ਆ ਰਿਹਾ ਹੈ। ਇਸ ਰਿਪੋਰਟ ਨੇ ਇਹ ਵੀ ਸਾਬਿਤ ਕਰ ਦਿੱਤਾ ਹੈ ਕਿ ਸ਼ਹਿਰ ਦੇ ਵਿੱਚ ਜੋ ਅਨਆਰਗੇਨਾਈਜ਼ਡ ਇੰਡਸਟਰੀ ਲੱਗੀ ਹੋਈ ਹੈ, ਜੋ ਪੀਪੀਸੀਬੀ ਕੋਲ ਰਜਿਸਟਰਡ ਨਹੀਂ ਹੈ, ਉਸ ਦਾ ਪਾਣੀ ਵੀ ਬੁੱਢੇ ਨਾਲੇ ਵਿੱਚ ਛੱਡਿਆ ਜਾ ਰਿਹਾ ਹੈ। ਪੀਪੀਸੀਬੀ ਨੇ ਛੇ ਅਤੇ ਨੌਂ ਅਗਸਤ ਨੂੰ ਦੋ ਵਾਰ ਪਾਣੀ ਦੇ ਤੇਰਾਂ ਵੱਖ-ਵੱਖ ਪੁਆਇੰਟਾਂ ਤੋਂ ਸੈਂਪਲ ਲਏ ਸਨ। ਇਹਨਾਂ 'ਚ ਖਾਂਸੀ ਕਲਾਪੁਰੀ, ਤਾਜਪੁਰ ਰੋਡ ਸਥਿਤ ਅਪਸਟ੍ਰੀਮ ਸੀਈਟੀਪੀ ਆਊਟਲੈਟ, ਬਾਲਾਜੀ ਪੁਲੀ, ਮਹਾਵੀਰ ਜੈਨ ਪੁਲੀ ਤੇ ਜਲੰਧਰ ਬਾਈਪਾਸ ਜੀਟੀ ਰੋਡ ਆਦਿ ਮੁੱਖ ਨੇ। ਇਹਨਾਂ ਚੋਂ ਕੁਝ ਪੁਆਇੰਟਾਂ ਤੇ ਛੇ ਅਗਸਤ ਨੂੰ ਬੀਡੀਓ ਪੱਧਰ ਸੌ ਤੋਂ ਉੱਪਰ ਪਾਇਆ ਗਿਆ ਸੀ, ਪਰ ਜਿਵੇਂ ਜਿਵੇਂ ਦਿਨ ਬੀਤਦੇ ਗਏ ਅਤੇ ਨੌ ਅਗਸਤ ਨੂੰ ਬੀਡੀਓ ਦਾ ਪੱਧਰ ਨੱਬੇ ਤੋਂ ਉੱਪਰ ਨਹੀਂ ਗਿਆ। ਇਸੇ ਤਰ੍ਹਾਂ ਟੀਡੀਐਸ ਵੀ ਕੰਟਰੋਲ ਦੇ ਵਿੱਚ ਨਜ਼ਰ ਆਇਆ। ਛੇ ਅਗਸਤ ਨੂੰ ਜਲੰਧਰ ਬਾਈਪਾਸ ਤੇ ਬਾਰਾਂ ਸੌ ਚੁਤਾਲੀ, ਸੁੰਦਰ ਨਗਰ ਪੁਲੀ ਤੇ ਇੱਕ ਹਜ਼ਾਰ ਛਿਆਸੀ, ਜਦਕਿ ਚਾਂਦ ਸਿਨੇਮਾ ਪੁਲੀ 'ਚ ਗਿਆਰਾਂ ਸੌ ਅਠਾਈ ਦੇ ਵਿਚਕਾਰ ਜਿਹੜਾ ਸੀਗਾ ਇਹ ਨੰਬਰ ਆਇਆ ਸੀ। ਪੀਪੀਸੀਬੀ ਵੱਲੋਂ ਜਾਰੀ ਰਿਪੋਰਟ ਮੁਤਾਬਿਕ ਇਸ 'ਚ ਆਇਰਨ ਅਤੇ ਜ਼ਿੰਕ ਪਾਇਆ ਗਿਆ, ਪਰ ਇਹ ਵੀ ਪੈਰਾਮੀਟਰਾਂ ਦੇ ਅੰਦਰ ਹੀ ਰਿਹਾ। ਇਸ ਤੋਂ ਇਲਾਵਾ ਭਾਰੀ ਧਾਤਾਂ ਜਿਵੇਂ ਕਿ sulphide, nickel, chromium, hexachrome, lead, copper ਆਦਿ ਨਵੇਂ ਮਿਲੇ, ਪਰ ਕੁਝ ਥਾਵਾਂ ਤੇ ਮੈਗਨੀਸ਼ੀਅਮ ਜ਼ਰੂਰ ਦੇਖਿਆ ਗਿਆ। ਇਸ ਰਿਪੋਰਟ ਦੇ ਵਿੱਚ ਇਹ ਸਿੱਧ ਹੋਇਆ ਹੈ ਕਿ ਤਾਜਪੁਰ ਰੋਡ, ਬਹਾਦਰ ਕੇ ਰੋਡ ਅਤੇ ਫੋਕਲ ਪੁਆਇੰਟ ਦੇ ਸੀਈਟੀਪੀ ਬਿਨਾਂ ਟਰੀਟ ਕੀਤੇ ਰੰਗਦਾਰ ਪਾਣੀ ਨੂੰ ਬੁੱਢੇ ਨਾਲੇ ਦੇ ਵਿੱਚ ਪਾ ਰਹੇ ਨੇ। ਪੰਜਾਹ ਐਮਐਲਡੀ ਦਾ ਸੀਈਟੀਪੀ ਚਲਾ ਰਹੇ ਬੌਬੀ ਜਿੰਦਲ ਆਪਣੀ ਪੇਟ ਥਪਥਪਾਉਂਦੇ ਹੋਏ ਕਹਿੰਦੇ ਨੇ ਕਿ ਬਾਲਾਜੀ ਪੁਲੀ ਅਤੇ ਮਹਾਵੀਰ ਕੰਪਲੈਕਸ ਪੁਲੀ ਤੋਂ ਬੁੱਢੇ ਨਾਲੇ ਚੋਂ ਲਏ ਗਏ ਨਮੂਨੇ ਬਿਲਕੁਲ ਸਹੀ ਪਾਏ ਗਏ ਨੇ। ਇਸ ਤੋਂ ਇਹ ਸਪਸ਼ਟ ਹੈ ਕਿ ਉਹਨਾਂ ਦਾ ਪਾਣੀ ਖੇਤੀ ਲਈ ਵਰਤਣਯੋਗ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਪੀਪੀਸੀਬੀ ਨੇ ਉਸ ਸਮੇਂ ਸੈਂਪਲ ਲਏ ਸਨ ਜਦੋਂ ਤੁਹਾਡੀ ਡਾਈਂਗ ਇੰਡਸਟਰੀ ਨਹੀਂ ਚੱਲ ਰਹੀ ਸੀ, ਇਸ ਲਈ ਬੀਡੀਓ ਲੈਵਲ ਤਾਂ ਘੱਟ ਆਉਣਾ ਹੀ ਸੀ, ਤਾਂ ਉਸ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ। ਹਾਲ ਹੀ ਵਿੱਚ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਐਨਜੀਟੀ ਨੂੰ ਦੱਸਿਆ ਕਿ ਉਸਨੇ ਸੀਈਟੀਪੀ ਤੋਂ ਨਮੂਨੇ ਇਕੱਠੇ ਕੀਤੇ ਸਨ, ਜਿਨ੍ਹਾਂ ਦੇ ਪੈਰਾਮੀਟਰ ਬਹੁਤ ਜ਼ਿਆਦਾ ਪਾਏ ਗਏ ਨੇ। ਬੌਬੀ ਜਿੰਦਲ ਨੇ ਪੰਜਾਹ ਐਮਐਲਡੀ ਸਮਰੱਥਾ ਵਾਲੇ ਸੀਈਟੀਪੀ ਚੋਂ ਨਿਕਲਣ ਵਾਲੇ ਪਾਣੀ ਦੇ ਸੈਂਪਲ ਦਾ ਬੀਡੀਓ ਪੱਧਰ ਇੱਕ ਸੌ ਅਠਾਈ ਪਾਇਆ ਗਿਆ। ਇਸੇ ਤਰ੍ਹਾਂ ਚਾਲੀ ਐਮਐਲਡੀ ਅਤੇ ਪੰਦਰਾਂ ਐਮਐਲਡੀ ਦੇ ਬੀਡੀਓ ਲੈਵਲ ਚੁਰੰਜਾ ਤੇ ਦੋ ਸੌ ਤਰਤਾਲੀ ਪਾਏ ਗਏ ਸਨ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਲਏ ਗਏ ਨਮੂਨੇ ਦੀ ਰਿਪੋਰਟ ਦੇ ਹਵਾਲੇ ਨਾਲ ਇਹ ਗੱਲ ਕਹੀ ਗਈ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਸੀਈਟੀਪੀ ਚੋਂ ਨਿਕਲਣ ਵਾਲੇ ਪਾਣੀ 'ਚ ਬੀਡੀਓ ਦੇ ਮਾਪਦੰਡ ਸਰਕਾਰੀ ਮਾਪਦੰਡਾਂ ਤੋਂ ਬਹੁਤ ਜ਼ਿਆਦਾ ਵੱਧ ਨੇ? ਫਿਰ ਉਹ ਕਿਵੇਂ ਆਈ ਵਾਸ਼ ਕਰਕੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਦੇ ਦੋ ਪੁਆਇੰਟ ਦੇ ਪੈਰਾਮੀਟਰ ਉਹਨਾਂ ਦੇ ਅਨੁਸਾਰ ਬਿਲਕੁਲ ਸਹੀ ਨੇ? ਜੇਕਰ ਰੰਗਾਈ ਉਦਯੋਗ ਆਪਣੇ ਆਪ ਨੂੰ ਸਹੀ ਦਰਸਾਉਣ ਤੇ ਛੇੜਛਾੜ ਕਰਨ ਦੀ ਬਜਾਏ ਆਪਣੇ ਕੰਮ ਤੇ ਧਿਆਨ ਦੇਵੇ ਅਤੇ ਪ੍ਰਦੂਸ਼ਣ ਨੂੰ ਕੰਟਰੋਲ 'ਚ ਲਿਆਉਣ ਦੀ ਕੋਸ਼ਿਸ਼ ਕਰੇ, ਤਾਂ ਬੁੱਢਾ ਨਾਲਾ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗਾ। ਮੋਗਾ 'ਚ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਪਿੰਡ ਕੋਰੇਵਾਲਾ ਖੁਰਦ ਦੇ ਵਿੱਚ ਕਈ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਇਹ ਸਾਰੇ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਇਹਨਾਂ ਸਾਰੇ ਲੋਕਾਂ ਨੂੰ ਹਲਕਾ ਵਿਧਾਇਕ ਮੋਗਾ ਡਾਕਟਰ ਅਮਨਦੀਪ ਕੌਰ ਅਰੋੜਾ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਸਿਰੋਪਾ ਪਾ ਕੇ ਪਾਰਟੀ ਸ਼ਾਮਿਲ ਹੋਣ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਧਾਇਕ ਡਾਕਟਰ ਅਮਨਦੀਪ ਕੌਰ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਲੋਕ ਪੱਖੀ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਸਮਾਜ ਦਾ ਹਰ ਵਰਗ ਆਮ ਆਦਮੀ ਪਾਰਟੀ ਨਾਲ ਜੁੜ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਵਾਲਿਆਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੁਨਬਾ ਵਧਿਆ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਕਈ ਪਰਿਵਾਰ ਸ਼ਾਮਿਲ ਹੋਏ ਨੇ ਔਰ ਜਿਨ੍ਹਾਂ ਨੂੰ ਡਾਕਟਰ ਅਮਨਦੀਪ ਕੌਰ ਦੇ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ।
ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਪਿੰਡ ਕੋਰੇਵਾਲ ਖੁਰਦ ਤੋਂ ਸਰਦਾਰ ਜਗਰੂਪ ਸਿੰਘ ਜੀ ਆਪਣੇ ਸੈਂਕੜੇ ਸਾਥੀਆਂ ਸਮੇਤ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਿਲ ਹੋਏ। ਮੈਂ ਉਹਨਾਂ ਸਾਰੇ ਪਰਿਵਾਰਾਂ ਦਾ ਧੰਨਵਾਦ ਕਰਦੀ ਹਾਂ ਜੋ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ, ਪੰਜਾਬ ਨੂੰ, ਸਾਡੇ ਪਿੰਡਾਂ ਨੂੰ ਸੋਹਣਾ ਬਣਾਉਣ ਦੇ ਲਈ ਯੋਗਦਾਨ ਪਾਉਣ ਦੇ ਲਈ ਅੱਜ ਸਾਡੇ ਪਰਿਵਾਰ ਦੇ ਵਿੱਚ ਸ਼ਾਮਿਲ ਹੋਏ ਹੈ। ਸਾਡੇ ਪਿੰਡ ਕੋਰੇਵਾਲ ਖੁਰਦ ਤੋਂ ਸਾਡੇ ਪਾਰਟੀ ਦੇ ਵਲੰਟੀਅਰ ਸਹਿਬਾਨ ਪ੍ਰਗਟ ਸਿੰਘ ਜੀ, ਰਾਜਵਿੰਦਰ ਸਿੰਘ ਜੀ ਤੇ ਹੋਰ ਸਾਰੇ ਮੇਰੇ ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੇ ਬਲਾਕ ਇੰਚਾਰਜ ਦੇ ਸਹਿਯੋਗ ਦੇ ਨਾਲ ਲਗਾਤਾਰ ਰੋਜ਼ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੀ ਆਇਆਂ ਨੂੰ।
ਤੇ ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਵਕਫੇ ਦਾ, ਜਲਦ ਵਾਪਸ ਆਉਂਦੇ ਹਾਂ।
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ N R I marriage bureau.
N R I Marriage Bureau. Find your perfect human.
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ N R I marriage bureau.
N R I Marriage Bureau. Find your perfect human.
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ N R I marriage bureau.
N R I Marriage Bureau. Find your perfect human.
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ N R I marriage bureau.
N R I Marriage Bureau. Find your perfect human.
ਤੁਹਾਡਾ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਗੇ ਵਧਦੇ ਹਾਂ। ਇੱਕ ਪਾਸੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਇੰਟਰਵਿਊ ਦੇ ਰਹੇ ਨੇ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵੀ ਹੁਣ ਸਖਤੀ ਕਰ ਦਿੱਤੀ ਗਈ ਹੈ ਤੇ ਪੰਜਾਬ ਦੀਆਂ ਕਈ ਜੇਲ੍ਹਾਂ ਦੇ ਵਿੱਚ ਜੈਮਰ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਉੱਥੇ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਵੀ ਪਿਛਲੇ ਇੱਕ ਸਾਲ ਤੋਂ ਜੈਮਰ ਲੱਗੇ ਹੋਏ ਨੇ, ਪਰ ਇਹਨਾਂ ਜੈਮਰਾਂ ਦੇ ਕਾਰਨ ਆਸ-ਪਾਸ ਦੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਆਸ-ਪਾਸ ਦੇ ਲੋਕਾਂ ਦੇ ਮੋਬਾਈਲ ਤੇ ਨੈਟਵਰਕ ਨਹੀਂ ਆ ਰਹੇ, ਜਿਸ ਕਰਕੇ ਆਮ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਜੈਮਰਾਂ ਨੇ ਪੂਰੇ ਇਲਾਕੇ ਦੇ ਨੈਟਵਰਕ ਨੂੰ ਫਰੀਜ਼ ਕਰ ਦਿੱਤਾ ਹੈ, ਜਿਸ ਕਾਰਨ ਆਮ ਲੋਕ ਪਰੇਸ਼ਾਨ ਨੇ। ਉਹਨਾਂ ਵੱਲੋਂ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਦੇ ਅਧਿਕਾਰੀਆਂ ਦੇ ਨਾਲ ਕਈ ਵਾਰ ਮੁਲਾਕਾਤ ਕੀਤੀ ਗਈ ਤੇ ਇਸ ਸਮੱਸਿਆ ਤੋਂ ਜਾਣੂ ਵੀ ਕਰਵਾਇਆ ਗਿਆ, ਪਰ ਸਮੱਸਿਆ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ ਤੇ ਅੱਜ ਅੱਕੇ ਹੋਏ ਲੋਕਾਂ ਨੇ ਜੇਲ੍ਹ ਦੇ ਬਾਹਰ ਧਰਨਾ ਵੀ ਲਗਾਇਆ।
ਅਸੀਂ ਜੀ ਧਰਨੇ 'ਤੇ ਕਹਿਣਾ ਚਾਹੁੰਦੇ ਹਾਂ ਵੀ ਅੱਜ ਇਹ ਧਰਨੇ 'ਚ ਲੋਕ ਜਿਹੜੇ ਸੜਕਾਂ 'ਤੇ ਬੈਠੇ ਆ, ਇਹ ਕੋਈ ਚਾਅ ਨਾਲ ਨਹੀਂ ਬੈਠੇ, ਇਹ ਮਜਬੂਰਨ ਬੈਠੇ ਆ ਕਿ ਦੋ ਸਾਲ ਦੇ ਉੱਤੋਂ ਜਿਹੜਾ ਵਾ ਚੈਂਬਰ ਲਾ ਕੇ ਫੋਨ ਜਿਹੜੇ ਬੰਦ ਕੀਤੇ ਗਏ ਆ। ਸਰਕਾਰ ਨੇ ਜਿਹਦੇ ਕਰਕੇ ਲਾਇਆ, ਉਹ ਫੋਨ ਅੰਦਰ ਤੇ ਜੇਲ੍ਹ ਦੇ ਅੰਦਰ ਕੈਦੀਆਂ ਦੇ ਜਾਂ ਹਵਾਲਾਤੀਆਂ ਦੇ ਉਹ ਚੱਲ ਰਹੇ ਨੇ, ਪਰ ਇੱਥੇ ਜਿਹੜਾ ਬਾਹਰ ਲੋਕਾਂ ਦੇ ਚੱਲ ਨਹੀਂ ਰਹੇ। ਬੀਤੇ ਦਿਨੀ ਮੈਂ ਅੱਗੇ ਵੀ ਬੇਨਤੀ ਕੀਤੀ ਆ ਸਰਕਾਰ ਦੇ ਅਗਾੜੀ ਕਿ ਇੰਨਾ ਤਕੜਾ ਹਾਦਸਾ ਹੋ ਗਿਆ ਕਿ ਮੇਰੇ ਬੇਟੇ ਦੀ, ਚੌਵੀ ਸਾਲ ਦਾ ਮੇਰਾ ਬੇਟਾ ਸੀ, ਉਹਦੀ ਰੋਡ ਐਕਸੀਡੈਂਟ ਜਿਹੜੀ ਆ ਇੱਥੇ ਡੈਥ ਹੋ ਗਈ ਜੇਲ੍ਹ ਦੇ ਕੋਲ, ਪਰ ਛੇਤੀ ਜਿਹੜਾ ਕਿਸੇ ਨੇ ਕੋਈ ਫੋਨ ਤੇ ਗੱਲ ਨਹੀਂ ਕਰ ਪਾਏ। ਜਿੰਨੇ ਚਿਰ ਨੂੰ ਸਾਨੂੰ ਜਾ ਕੇ ਦੱਸਿਆ ਕਿਸੇ ਨੇ, ਅਸੀਂ ਲੈ ਕੇ ਆਏ ਆਏ ਆ, ਉਹਨੇ ਹਸਪਤਾਲ ਖੜਿਆ ਵਾ, ਪਰ ਉਹ ਬਚ ਨਹੀਂ ਸਕਿਆ। ਬੜੀ ਸਾਨੂੰ ਜਿਹੜੀ ਆ ਦੁੱਖ ਵਾਲੀ ਗੱਲ ਆ ਵੀ ਜੇ ਫੋਨ ਜੇ ਚੱਲਦੇ ਹੁੰਦੇ, ਚਾਹੇ ਇਹ ਹੋ ਸਕਦਾ ਸੀ ਅਸੀਂ ਪਹਿਲੋਂ ਸਮੇਂ ਤੇ ਆ ਜਾਂਦੇ, ਚਾਹੇ ਕੋਈ ਲੈ ਜਾਂਦਾ, ਅਸੀਂ ਕਹਿੰਦੇ ਵੀ ਲੈ ਜਾਓ ਇਹਨੂੰ ਹਸਪਤਾਲ, ਤੇ ਹੋ ਸਕਦਾ ਸੀ ਸਾਡੇ ਬੇਟੇ ਦੀ ਡੈਥ ਜਿਹੜੀ ਆ ਨਾ ਹੁੰਦੀ ਤੇ ਇਹ ਘਟਨਾ ਜਿਹੜੀ ਆ ਨਾ ਵਾਪਰਦੀ। ਅਸੀਂ ਬੜਾ ਇਸ ਚੀਜ਼ ਦੇ ਉੱਤੇ ਗਿਲਾ ਕਰਦੇ ਹਾਂ ਜੇਲ੍ਹ ਸੁਪਰਡੈਂਟ ਸਾਹਿਬ ਤੇ ਵੀ ਅਸੀਂ ਤਿੰਨ ਵਾਰੀ ਜਿਹੜਾ ਵਾ ਪਹਿਲੋਂ ਉਹਨਾਂ ਨੂੰ ਮਿਲ ਚੁੱਕੇ ਹਾਂ ਵੀ ਇਹ ਜਿਹੜੀ ਰੇਂਜ ਹੈ ਇਹਦੀ ਘਟਾਓ, ਰੇਂਜ ਜਿਹੜੀ ਆ ਇਹਨੂੰ ਜਿਹੜਾ ਵਾ ਅੰਦਰ ਅੰਦਰ ਤੁਸੀਂ ਆਪਣੇ ਰੱਖੋ, ਤੁਸੀਂ ਆਪਣੀ ਤੁਹਾਨੂੰ ਜੇਲ੍ਹ ਦੇ ਨਾਲ ਕੈਦੀਆਂ ਨਾਲ ਜਾਂ ਹਵਾਲਾਤੀਆਂ ਦੇ ਨਾਲ ਹੈ ਨਾ ਵੀ ਉਹਨਾਂ ਦੇ ਫੋਨ ਨਹੀਂ ਚੱਲਣੇ ਚਾਹੀਦੇ, ਉਹਨਾਂ ਤੇ ਫੇਰ ਚੱਲ ਰਿਹਾ। ਤੇ ਅਸੀਂ ਜਿਹੜੇ ਬਾਹਰ ਆਮ ਪਬਲਿਕ ਆ, ਇਹ ਸਾਨੂੰ ਆਣ ਕੇ ਵਿਚਾਰੇ ਦੱਸਦੇ ਆ ਦੁੱਖ ਵੀ ਸਾਡੇ ਫੋਨ ਨਹੀਂ ਚੱਲ ਰਹੇ, ਅਸੀਂ ਬਹੁਤ ਸੰਘਰਸ਼ ਦੇ ਵਿੱਚ ਆ, ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਨਹੀਂ ਹੋ ਰਹੀ, ਆਨਲਾਈਨ ਅੱਜ ਕੱਲ੍ਹ ਪੜ੍ਹਾਈ ਆ, ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਪੈ ਜਾਂਦੀ, ਕੋਈ ਡਿਲੀਵਰੀ ਕੇਸ ਜਿਵੇਂ ਆ ਜਾਂਦਾ, ਐਂਬੂਲੈਂਸ ਮੰਗਾਉਣੀ ਪੈਂਦੀ, ਉਹ ਫੋਨ ਹੀ ਨਹੀਂ ਲੱਗਦਾ, ਕਿੱਥੋਂ ਮੰਗਾਉਣ। ਤੇ ਇਨ ਅਸੀਂ ਤੇ ਇਸ ਵੇਲੇ ਜਿਹੜਾ ਵਾ ਪੰਜਾਬ ਸਰਕਾਰ ਦੀ ਕਰਾਂਗੇ ਵੀ ਪੰਜਾਬ ਸਰਕਾਰ ਜਿਹੜੀ ਇਸ ਚੀਜ਼ ਤੇ ਗੌਰ ਨਹੀਂ ਦੇ ਰਹੀ।
ਕਿੱਥੇ ਨਲਾਇਕੀ ਕਿਹਦੀ ਸਮਝਦੇ ਸਰ?
ਤੇ ਦੂਜਾ ਅਸੀਂ ਜਿਹੜਾ ਵਾ ਇਹਨੂੰ ਜੇਲ੍ਹ ਸੁਪਰਡੈਂਟ ਸਾਹਿਬ ਨੂੰ ਜਿਹੜਾ ਵਾ ਅਸੀਂ ਜਿਹਨੂੰ ਇੰਨੀ ਵਾਰ ਮਿਲ ਕੇ ਅਪੀਲ ਕਰ ਰਹੇ ਹਾਂ, ਅਸੀਂ ਇਹਨਾਂ ਨੂੰ ਵੀ ਦੋਸ਼ੀ ਸਮਝਦੇ ਹਾਂ ਕਿ ਇਹ ਚੀਜ਼ਾਂ ਤੇ ਜਿਹੜਾ ਜਿਨ੍ਹਾਂ ਨੇ ਗੌਰ ਨਹੀਂ ਕੀਤੀ ਜਾਂ ਸਾਡੀ ਗੱਲ ਜਿਹੜੀ ਆ ਉੱਪਰ ਤੱਕ ਪਹੁੰਚਾਈ ਨਹੀਂ ਆ।
ਉੱਥੇ ਧਰਨੇ 'ਚ ਸ਼ਮੂਲੀਅਤ ਕਰਕੇ ਭਾਜਪਾ ਆਗੂਆਂ ਦੇ ਵੱਲੋਂ ਵੀ ਆਮ ਲੋਕਾਂ ਦੀ ਹਮਾਇਤ ਕੀਤੀ ਗਈ ਅਤੇ ਉਹਨਾਂ ਦੀ ਮੰਗ ਨੂੰ ਜਾਇਜ਼ ਠਹਿਰਾਇਆ ਗਿਆ।
ਉੱਨੀ ਸੌ ਸਤੱਤਰ ਤੋਂ ਕਾਰਪੋਰੇਸ਼ਨ ਦੇ ਵਿੱਚ ਆ ਗਿਆ ਹੋਇਆ। ਉਹਦੀ ਥੋੜੀ ਬੈਕਗ੍ਰਾਉਂਡ ਦੱਸਦਾ। ਇੱਥੇ ਜੇਲ੍ਹ ਆਈ, ਜੇਲ੍ਹ ਤੋਂ ਬਾਅਦ ਇੱਥੇ ਜੈਮਰ ਆਇਆ, ਪਰ ਜਦੋਂ ਦਾ ਜੈਮਰ ਆਇਆ ਉਦੋਂ ਦਾ ਜੀਣਾ ਲੋਕਾਂ ਦਾ ਨਰਕ ਹੋ ਗਿਆ। ਲੋਕਾਂ ਨੇ ਇੱਥੇ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਪਾਈਆਂ, ਕਰੋੜ ਕਰੋੜ ਰੁਪਏ ਦੀਆਂ ਕੋਠੀਆਂ ਪਾਈਆਂ ਨੇ, ਔਰ ਆਮ ਗਰੀਬ ਆਦਮੀ ਤੋਂ ਲੈ ਕੇ ਵੱਡਾ, ਚਾਹੇ ਉਹ ਕਰੋੜਾਪਤੀ ਹੈ, ਅੱਜ ਉਹ ਦੁਖੀ ਹੈ। ਉਹਦਾ ਕਾਰਨ ਹੈ ਵੀ ਇੱਥੇ ਜਿਹੜਾ ਜੈਮਰ ਲੱਗਾ ਉਹਦੇ ਕਰਕੇ ਮੋਬਾਈਲ ਨਹੀਂ ਚੱਲਦਾ ਪਿਆ। ਲੇਕਿਨ ਬੜੀ ਸ਼ਰਮ ਦੀ ਗੱਲ ਹੈ ਸਾਡੇ ਪ੍ਰਸ਼ਾਸਨ ਵਾਸਤੇ ਵੀ ਔਰ ਸਾਡੇ ਸਾਰਿਆਂ ਵਾਸਤੇ ਵੀ, ਉਹ ਫੋਨ ਜਿਹੜਾ ਬਾਹਰ ਤੇ ਚੱਲਦਾ ਨਹੀਂ ਹੈ, ਲੇਕਿਨ ਜੇਲ੍ਹ ਦੇ ਅੰਦਰ ਚੱਲਦਾ ਪਿਆ। ਤੁਸੀਂ ਅੱਜ ਦੀ ਅਖਬਾਰ ਦੇਖ ਲੋਗੇ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ, ਇੱਕ ਮਾਂ ਜਿਹਦਾ ਕੱਲ੍ਹ ਬੇਟਾ ਇੱਥੇ ਸੰਦਿਗਧ ਹਾਲਤ 'ਚ ਡੈਥ ਹੋ ਜਾਂਦੀ ਹੈ, ਉਹ ਕਹਿੰਦੀ ਹੈ ਵੀ ਮੇਰਾ ਪੁੱਤਰ ਮੈਨੂੰ ਰੋਜ਼ ਫੋਨ ਕਰਦਾ ਸੀ, ਉਹਦੇ ਵਾਸਤੇ ਮੈਂ ਦਸ ਹਜ਼ਾਰ ਰੁਪਈਆ ਪੁਲਿਸ ਪ੍ਰਸ਼ਾਸਨ ਨੂੰ ਜਾਂ ਜੇਲ੍ਹ ਪ੍ਰਸ਼ਾਸਨ ਨੂੰ ਭਰਦੀ ਸੀ। ਮਤਲਬ ਅੱਜ ਐਸੀ ਸਰਕਾਰ ਹੈ ਜਿਹੜੀ ਗੂੰਗੀ, ਬਹਿਰੀ, ਨਕੰਮੀ, ਅੰਨੀ ਸਰਕਾਰ ਹੈ, ਜਿਹਨੂੰ ਦਿਖਦਾ ਨਹੀਂ ਪਿਆ ਵੀ ਲੋਕ ਸੜਕਾਂ ਤੇ ਧੁੱਪੇ ਬੈਠੇ ਨੇ। ਕੋਈ ਇਹ ਖੁਸ਼ੀ ਨਾਲ ਨਹੀਂ ਬੈਠੇ, ਕੋਈ ਇੱਥੇ ਕੋਈ ਕਿਸੇ ਕੋਈ ਇਲੈਕਸ਼ਨ ਨਹੀਂ ਗਾ, ਲੋਕ ਆਪਣੀ ਮਜਬੂਰੀ ਨਾਲ ਬੈਠੇ ਨੇ। ਲੋਕਾਂ ਦਾ ਰੋਜ਼ਗਾਰ ਖੋਇਆ ਜਾ ਰਿਹਾ। ਅੱਜ ਮੋਬਾਈਲ ਤੋਂ ਬਗੈਰ ਕਿਹੜਾ ਰੋਜ਼ਗਾਰ ਹੈ ਬੱਚਿਆਂ ਦਾ? ਅੱਜ ਕੱਲ੍ਹ ਪੜ੍ਹਾਈ ਵਾਸਤੇ ਵੀ ਮੋਬਾਈਲ ਦੀ ਜ਼ਰੂਰਤ ਹੈ। ਅਗਰ ਬੱਚੇ ਦਾ ਉਹ ਆਣਾ ਵਾ, ਹੋਮਵਰਕ ਆਣਾ, ਉਹ ਵੀ ਮੋਬਾਈਲ ਤੇ ਆਣਾ। ਸੋ ਐਸੀ ਸਰਕਾਰ ਜਿਹਨੂੰ ਚਿੰਤਾ ਨਹੀਂ ਹੈ, ਪਿਛਲੇ ਚਾਰ ਵਾਰ ਤੋਂ ਚਾਰ ਵਾਰ ਤੋਂ ਇੱਥੇ ਐਸੇ ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਚੁੱਕੇ ਨੇ, ਜੇਲ੍ਹ ਪ੍ਰਸ਼ਾਸਨ ਨਾਲ, ਲੇਕਿਨ ਅੱਜ ਹਾਰ ਕੇ ਸਾਡੇ ਤੇ ਵੀ ਪ੍ਰੈਸ਼ਰ ਸੀਗਾ ਵੀ ਤੁਸੀਂ ਜੇਲ੍ਹ ਦੇ ਬਾਹਰ ਧਰਨਾ ਲਾਓ, ਸੜਕਾਂ ਤੇ ਨਾ ਬੈਠੋ। ਬਈ ਮੈਂ ਇਹਦੇ 'ਚ ਕੀ ਕਰ ਸਕਦਾ? ਲੋਕ ਦੁਖੀ ਨੇ, ਮੈਂ ਤੇ ਬੁਲਾਇਆ ਨਹੀਂ, ਸਾਰਾ ਪਿੰਡ ਆਪ ਆਇਆ।
ਕਾਰਨ ਸਿੰਪਲ ਹੈ, ਜੈਮਰ ਦੀ ਜਿਹੜੀ ਫ੍ਰੀਕੁਐਂਸੀ, ਤੁਸੀਂ ਉਹ ਕਹਿੰਦੇ ਜੀ ਹਾਈ ਕੋਰਟ ਦੇ ਆਰਡਰ ਨੇ, ਮੈਂ ਕਹਿੰਦਾ ਜ਼ਰੂਰ ਲਾਓ ਜੈਮਰ, ਦਸ ਵਾਰੀ ਲਾਓ, ਪਰ ਗਰੀਬ ਜਨਤਾ ਦੇ ਬਾਰੇ ਵੀ ਤੇ ਸੋਚੋ। ਜੈਮਰ ਦੀ ਫ੍ਰੀਕੁਐਂਸੀ ਠੀਕ ਕਰੋ, ਘਟਾਓ, ਤਾਂ ਕਿ ਜੇਲ੍ਹ ਦੇ ਅੰਦਰ ਜੈਮਰ ਚੱਲੇ। ਪਹਿਲੇ ਤੇ ਗੱਲ ਜੇਲ੍ਹ ਅੰਦਰ ਮੋਬਾਈਲ ਜਾਵੇ ਕਿਉਂ? ਉੱਥੇ ਦੋ ਦੋ ਸੌ ਰੁਪਏ ਦੀ ਬੀੜੀ ਦਾ ਬੰਡਲ ਵਿਕਦਾ। ਇਹਦੇ 'ਚ ਪਹਿਲੇ ਆਪਣੇ ਪ੍ਰਸ਼ਾਸਨ ਨੂੰ ਤੇ ਖਿੱਚੋ, ਜਨਤਾ ਨੂੰ ਦੁਖੀ ਕੀਤਾ। ਸਭ ਤੋਂ ਪਹਿਲੇ ਆਪਣੀ ਜਿਹੜੇ ਜਨਤਾ ਹੈ ਉਹਨੂੰ ਖਿੱਚਿਆ ਜਾਵੇ। ਜਿਹੜੀ ਤੁਹਾਡੀ ਜਿਹੜੀ ਅੰਦਰ ਬੈਠੀ ਜਿਹੜੀ ਪ੍ਰਸ਼ਾਸਨ ਹੈ, ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਜਿਹੜੇ ਜੇਲ੍ਹ ਦੇ ਮੁਲਾਜ਼ਮ ਨੇ, ਉਹਨਾਂ ਤੇ ਸਖਤੀ ਕੀਤੀ ਜਾਏ। ਇਹਨਾਂ ਗਰੀਬ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਪਏ ਆ? ਜੈਮਰ ਲਾਓ, ਉਹਦੀ ਫ੍ਰੀਕੁਐਂਸੀ ਘਟਾਓ, ਅੰਦਰ ਮੋਬਾਈਲ ਜਾਣਾ ਬੰਦ ਕਰੋ। ਮੈਂ ਇਹੀ ਬੇਨਤੀ ਕਰਦਾ, ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਇਸ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ। ਹੱਲ ਨਹੀਂ ਹੁੰਦਾ ਤੇ ਅਸੀਂ ਸੜਕਾਂ ਤੇ ਬੈਠੇ ਹਾਂ, ਫੇਰ ਬੈਠਾਂਗੇ। ਅੱਜ ਇੱਥੇ ਜਾਮ ਕੀਤਾ, ਉਹ ਕਹਿੰਦੇ ਪਏ ਨੇ, ਮੈਂ ਨਹੀਂ ਕਹਿੰਦਾ ਪਿਆ, ਇਹਨਾਂ ਦੇ ਨੁਮਾਇੰਦੇ ਕਹਿੰਦੇ ਪਏ ਸਾਨੂੰ ਸ਼ਹਿਰ ਜਾਮ ਕਰਨਾ ਪਿਆ ਤੇ ਅਸੀਂ ਉਹ ਵੀ ਕਰਾਂਗੇ। ਸਾਨੂੰ ਪੱਕਾ ਭੁੱਖ ਹੜਤਾਲ ਤੇ ਭੁੱਖ ਹੜਤਾਲ ਤੇ ਬਹਿਣਾ ਪਿਆ, ਅਸੀਂ ਉਹ ਵੀ ਬੈਠਾਂਗੇ।
ਇਸ ਦੌਰਾਨ ਮੌਕੇ ਤੇ ਪਹੁੰਚੇ ਤਹਿਸੀਲਦਾਰ ਨੇ ਇਲਾਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉੱਚ ਅਧਿਕਾਰੀਆਂ ਤੇ ਸਰਕਾਰ ਕੋਲੇ ਮੰਗ ਲੈ ਕੇ ਜਾਣਗੇ ਤੇ ਜਲਦੀ ਇਸ ਸਮੱਸਿਆ ਨੂੰ ਹੱਲ ਕੀਤਾ ਜਾਵੇਗਾ।
ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ, ਮੰਗ ਪੱਤਰ ਮੈਂ ਰਿਸੀਵ ਕਰ ਲਿਆ ਵਾ, ਇਹਦੇ ਸੰਬੰਧੀ ਕਾਰਵਾਈ ਅੱਜ ਸ਼ੁਰੂ ਕਰਾ ਦਾਂਗੇ। ਬਾਕੀ ਇਹਨਾਂ ਨੂੰ ਇਹਨਾਂ ਦੀ ਜਿਹੜੀ ਮੀਟਿੰਗ ਹੈਗੀ ਹੈ ਡੀ ਸਾਹਿਬ ਨਾਲ ਡੀਸੀ ਆਫਿਸ 'ਚ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਾ ਦਿੱਤੀ ਜਾਏਗੀ। ਤਾਂ ਉਮੀਦ ਹੈਗੀ ਹੈ ਕਿ ਇਹਨਾਂ ਦਾ ਜਿਹੜਾ ਹੱਲ ਹੈ, ਕਿਉਂਕਿ ਸਰਕਾਰੀ ਪੱਧਰ ਤੇ ਹੋਣਾ ਵਾ ਤੇ ਜੋ ਟਾਈਮ ਚਾਹੀਦਾ ਵਾ ਤੇ ਉਹ ਇਹਨਾਂ ਕੋਲ ਲੈ ਕੇ ਉਹਨੇ ਟਾਈਮ 'ਚ ਕੋਸ਼ਿਸ਼ ਕੀਤੀ ਜਾਏਗੀ ਕਿ ਇਹਨਾਂ ਦਾ ਮਸਲਾ ਪੱਕੇ ਤੌਰ ਤੇ ਹੱਲ ਕਰਾ ਦਿੱਤਾ ਜਾਵੇ। ਡਿਮਾਂਡ ਇਹਨਾਂ ਦੀ ਆਈ ਕਿ ਇਹਨਾਂ ਦੇ ਫੋਨ ਜਿਹੜੇ ਆ ਆਪਰੇਟ ਹੋਣ, ਤੇ ਉਹਦੇ ਲਈ ਆਈ ਹੈ ਕਿ ਜੋ ਸਿਗਨਲ ਦੀ ਸੈਟਿੰਗ ਕਰਾਣੀ ਆ ਅੰਦਰੋਂ, ਉਹ ਟੈਕਨੀਕਲ ਟੀਮ ਨਾਲ ਕੋਆਰਡੀਨੇਟ ਕਰਾ ਕੇ ਕਰਾ ਦਿੱਤੀ ਜਾਏਗੀ।
ਤਾਂ ਤਹਿਸੀਲਦਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਇਸ ਸਮੱਸਿਆ ਦਾ ਹੱਲ ਕਰਾਂਗੇ, ਪਰ ਵੇਖਣਾ ਹੋਵੇਗਾ ਕਿ ਇਸ ਸਮੱਸਿਆ ਦਾ ਹੱਲ ਆਖਰ ਹੁੰਦਾ ਕਦੋਂ ਹੈ। ਤੇ ਬੁਲੇਟਿਨ ਦੀਆਂ ਚੋਣਵੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ, ਪਰ ਤੁਸੀਂ ਦੇਖਦੇ ਰਹੋ ਦਾ TV N R I ਤੇ ਮੈਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।